ਉਸ ਬੰਦੇ ਨੂੰ ਵੋਟ ਪਾਇਓ ਜਿਹਨੇ ਤੁਹਾਡੇ ਕੰਮ ਕਰੇ ਆ। ਆਪਦੇ ਦਿਲ ਤੇ ਹੱਥ ਰੱਖ ਕੇ ਅੱਖਾਂ ਮੀਚ ਕੇ ਚੀਜ਼ ਸੋਚ ਲਿਓ ਵੀ ਸਾਡੇ ਕੰਮ ਕਿਹੜੀ ਪਾਰਟੀ ਨੇ ਕਰੇ ਆ। ਹੁਣ ਜਾ ਰਹੇ ਹਾਂ ਜੀ ਆਪਾਂ ਬਾਬਾ ਜੀ ਘਰੇ, ਸਰਦੂਲ ਖਾਨ ਜੀ ਕੇ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਐਡਾ ਸਿਆਣਾ ਨੌਜਵਾਨ ਸੀ, ਗੱਲਾਂ ਹੀ ਛੱਡ ਦਿਓ। ਤੇ ਅਸੀਂ ਗੱਲ ਕਰ ਰਹੇ ਹਾਂ ਵੀ ਤੁਸੀਂ ਬੱਗੇ ਦੀ ਹੋਰ ਨਹੀਂ ਸਪੋਰਟ ਕਰ ਸਕਦੇ ਤਾਂ ਵਿਚਾਰੇ ਦੀ Facebook ਤੇ ਜ਼ਰੂਰ ਕਰੋ, ਕਿਉਂਕਿ ਐਂ ਆ ਵੀ ਜਿਹੜੇ ਵੀ ਬੱਗੇ ਨੇ ਵਾਅਦਾ ਕਰਿਆ ਹੋਇਆ, ਜਿਹੜੇ ਪੈਸੇ ਨੂੰ Facebook ਤੋਂ ਆਉਣਗੇ ਜਾਂ YouTube ਤੋਂ ਆਉਣਗੇ, ਸਾਰੇ ਪੈਸੇ ਇਹ ਮਤਲਬ ਇਲਾਜ ਤੇ ਲਾਊਗਾ। ਤੇ ਇੱਥੇ ਅੱਗ ਲੱਗ ਗਈ ਸੀ, ਜਿਹਦੇ ਕਰਕੇ ਇਹਨਾਂ ਦੇ ਦੋ ਪਸ਼ੂ ਸੀ ਇੱਥੇ, ਗਾਂ ਤੇ ਮੱਝ। ਗਾਂ ਤਾਂ ਵਿਚਾਰੀ ਮਾਰੀ ਗਈ ਜੀ ਤੇ ਮੱਝ ਦਾ ਬੁਰਾ ਹਾਲ ਹੋਇਆ ਪਿਆ। ਬਹੁਤ ਗਰੀਬ ਪਰਿਵਾਰ ਆ, ਆਹ ਤੁਸੀਂ ਦੇਖ ਸਕਦੇ ਹੋ। ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਇਨਸਾਨੀਅਤ ਨਾਤੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰੋ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਆਪਾਂ ਪਿੰਡ ਪਹੁੰਚ ਗਏ ਸੀਗੇ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਤੇ ਸਭ ਤੋਂ ਪਹਿਲਾਂ ਤਾਂ ਜੀ ਨਹਾ ਧੋ ਕੇ ਹੁਣ ਜਾ ਰਹੇ ਹਾਂ ਜੀ ਆਪਾਂ ਬਾਬਾ ਜੀ ਘਰੇ, ਸਰਦੂਲ ਖਾਨ ਜੀ ਕੇ। ਜਿਵੇਂ ਤੁਹਾਨੂੰ ਦੱਸਿਆ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਐਡਾ ਸਿਆਣਾ ਨੌਜਵਾਨ ਸੀ, ਗੱਲਾਂ ਹੀ ਛੱਡ ਦਿਓ। ਆਪਦੇ ਕੰਮ ਤੇ ਜਾਂਦਾ ਸੀ, ਸੰਗਰੀਏ ਦੁਕਾਨ ਸੀ ਉਹਦੀ, ਜਿਹੜੇ ਹੁੰਦੇ ਆਪਣੇ ਹੱਡਾਂ ਬਾਹਾਂ ਦੀ, ਜਿਹੜੇ ਉੱਤਰ ਜਾਂਦੇ ਚੜਾਉਂਦੇ ਹੁੰਦੇ ਆ। ਤੇ ਵਿਚਾਰੇ ਦਾ ਰਸਤੇ 'ਚ ਭੀਟੀ ਵਾਲੇ ਮਤਲਬ ਐਕਸੀਡੈਂਟ ਹੋ ਗਿਆ, ਕੋਈ ਪਤਾ ਨਹੀਂ ਤਿਲਕ ਤੁਲਕ ਗਿਆ, ਬਾਈਕ ਖੰਭੇ 'ਚ ਵੱਜਿਆ, ਵਿਚਾਰਾ ਬਹੁਤ ਮਾੜਾ ਹੋਇਆ। ਅੱਜ ਪਹਿਲਾਂ ਤਾਂ ਉੱਧਰ ਜਾਂਦੇ ਹਾਂ ਜੀ, ਬਾਕੀ ਫਿਰ ਕਰਾਂਗੇ ਕੰਮ ਕਰ। ਨਾਲੇ ਅੱਜ ਬੱਗੇ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ ਕਿੱਥੇ ਹੈ, ਜੇ ਫ੍ਰੀ ਹੋਇਆ ਤਾਂ ਫਿਰ ਵੀਡੀਓ ਉਹਨਾਂ ਦੀ ਬਣਾਉਣੀ ਅੱਜ। ਜੋ ਬਹੁਤ ਵਧੀਆ ਕੰਮ ਕਰ ਰਿਹਾ ਬੱਗਾ, ਬਹੁਤ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਸਮਾਜ ਸੇਵਾ ਕਰਦਾ। ਉਹਦਾ ਪੇਜ ਵੀ ਬਣਿਆ ਹੋਇਆ, ਤੁਸੀਂ ਉਹਨੂੰ ਵੀ ਫੋਲੋ ਕਰਿਓ ਤੇ ਜੇ ਕਿਸੇ ਨੂੰ ਲੋੜ ਆ ਤਾਂ ਉਹਨੂੰ ਦੱਸਿਓ, ਉਹ ਜ਼ਰੂਰ help ਕਰੂਗਾ। ਤੇ ਬਾਕੀ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਜਿਹੜਾ ਬੱਗੇ ਨੂੰ ਸਹਿਯੋਗ ਕਰਦੇ ਆ। ਤੇ ਬਾਕੀ ਦੋਸਤੋ, ਆ ਮੇਰੇ ਪਿੰਡ ਦੀਆਂ ਗਲੀਆਂ ਖੁੱਲੀਆਂ ਡੁੱਲੀਆਂ। ਮੈਨੂੰ ਪਤਾ ਲੱਗਾ ਵੀ ਆਪਣੇ ਪਿੰਡ ਬੁੱਝੋ ਤੋਂ ਜਾਨੀਆਂ ਵਾਲੇ ਵੀ ਆਏ ਸੀ, ਉਦੋਂ ਆਪਾਂ ਇੱਥੇ ਹੈ ਨਹੀਂ ਸੀਗੇ। ਤੇ ਹੁਣ ਜਾਂਦੇ ਆ ਜੀ ਮਾੜਾ ਜਿਹਾ ਸਰਪੰਚ ਸਾਹਿਬ ਕੋਲੇ, ਉਹ ਵੀ ਜਾਣਗੇ ਸ਼ਾਇਦ, ਫਿਰ ਅਸੀਂ ਇਕੱਠੇ ਤੁਰਦੇ ਹਾਂ। ਤੇ ਬਾਕੀ ਇੱਕ ਪਾਸੇ ਹੁਣ ਪਤਾ ਵੀ ਜਿਹੜਾ ਵੋਟਾਂ ਦਾ ਮਾਹੌਲ ਆ ਉਹ ਭਖ ਗਿਆ ਪੂਰਾ, ਤੇ ਹਰੇਕ ਪਾਰਟੀ ਆਪਦਾ ਪ੍ਰਚਾਰ ਕਰ ਰਹੀ ਹੈ ਤੇ ਅਸੀਂ ਵੀ ਲੱਗੇ ਹੋਏ ਹਾਂ। ਬਾਕੀ ਦੇਖੋ ਜਿੱਤ ਕਿਹਦੀ ਝੋਲੀ ਪੈਂਦੀ ਹੈ। ਬਸ ਆਏਂ ਆ ਵੀ ਸਾਰਾ ਕੁਛ ਅਮਨ ਸ਼ਾਂਤੀ ਨਾਲ ਨਿਬੜ ਜੇ, ਕੋਈ ਲੜਾਈ ਝਗੜਾ ਨਾ ਹੋਵੇ। ਤੇ ਉਸ ਬੰਦੇ ਨੂੰ ਵੋਟ ਪਾਇਓ ਜਿਹਨੇ ਤੁਹਾਡੇ ਕੰਮ ਕਰੇ ਆ। ਆਪਦੇ ਦਿਲ ਤੇ ਹੱਥ ਰੱਖ ਕੇ ਅੱਖਾਂ ਮੀਚ ਕੇ ਚੀਜ਼ ਸੋਚ ਲਿਓ ਵੀ ਸਾਡੇ ਕੰਮ ਕਿਹੜੀ ਪਾਰਟੀ ਨੇ ਕਰੇ ਆ।
ਤੋ ਧਿਆਨ ਨਾਲ ਸੋਚ ਕੇ ਵੇਖਿਓ, ਜਿਹਨੇ ਵੀ ਕਰਿਆ ਉਹਨੂੰ ਵੋਟ ਪਾਇਓ। ਤੇ ਆਪਾਂ ਦੱਸਦੇ ਨਹੀਂ ਕਿਹਨੂੰ ਵੀ, ਜਿਹਨੂੰ ਜਿਹਨੂੰ ਮੈਂ ਪਾਉਣੀ ਉਹ ਸਾਰਿਆਂ ਨੂੰ ਪਤਾ ਹੀ ਮੈਂ ਤਾਂ ਕਿਹਨੂੰ ਪਾਉਣੀ ਹੈ। ਤੁਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਸੋਚ ਕੇ ਫਿਰ ਪਾਇਓ। ਚਲੋ ਦੋਸਤੋ, ਹੁੰਨੇ ਤੁਹਾਡੇ ਰੂਬਰੂ ਥੋੜੇ ਸਮੇਂ ਤੱਕ। ਆਹਾ ਆਪਣਾ ਭਰਾ ਬੱਗਾ ਆਪਣੇ ਕੋਲ ਆ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਤੇ ਜਿਹੜੀ ਮਗਰ ਪਾਈ ਹੈ ਬਾਈ ਨੇ ਟੀ-ਸ਼ਰਟ, ਇਹ ਇਹਨਾਂ ਦੀ ਸੰਸਥਾ ਹੈ ਜਿਹੜੀ ਬਹੁਤ ਵਧੀਆ ਕੰਮ ਕਰਦੀ ਹੈ ਆਪਣੇ ਆਸੇ-ਪਾਸੇ ਦੇ ਪਿੰਡਾਂ 'ਚ। ਹਾਂ ਵੀ ਬੱਗਾ ਜੀ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਆਪਣੇ ਮੰਦਭਾਗੀ ਘਟਨਾ ਹੋਈ ਹੈ ਤੇਰਾਂ ਤਰੀਕ ਨੂੰ, ਬਹੁਤ ਚੌਦਾਂ ਤਰੀਕ ਨੂੰ ਬਹੁਤ ਮਾੜੀ ਹੋਈ ਹੈ ਜੀ। ਮੈਂ ਤੇ ਹੁਣ ਬੱਗਾ ਉੱਧਰੋਂ ਜਾ ਕੇ ਆਇਆ ਚਾਚੇ ਵਰਗਿਆਂ ਨਾਲ, ਤੇ ਜਿਹੜੀ ਮੈਂ ਵੀਡੀਓ ਪਾਈ ਸੀ ਉਹ ਬੱਗੇ ਦੇ ਨਾਲ ਹੀ ਗਿਆ ਸੀ ਵਿਚਾਰਾ ਬੱਬੂ ਆ ਮੁੰਡੇ ਦੇ ਨਾਲ, ਜਿਹੜਾ ਵਿਚਾਰਾ ਹੁਣ ਦੁਨੀਆ ਤੇ ਨਹੀਂ ਰਿਹਾ। ਤੇ ਵੀ ਤੇਰਾਂ ਤਰੀਕ ਨੂੰ ਬੰਦੇ ਨੇ ਬਹੁਤ ਸੇਵਾ ਕਰਾਈ, ਜਿੰਨੀ ਵੀ ਕਹਿ ਦਈਏ ਬੱਗੇ ਦੇ ਨਾਲ, ਜਿਹੜਾ ਪੇਸ਼ੈਂਟ ਹੈ ਉਹਦਾ ਇਲਾਜ ਕਰਾਇਆ, ਉਹ ਤੁਸੀਂ ਵੀਡੀਓ 'ਚ ਵੇਖ ਹੀ ਲਿਆ ਹੋਣਾ। ਤੇ ਹੁਣ ਆਪਾਂ ਬਾਈ ਬੱਗੇ ਨਾਲ ਗੱਲਬਾਤ ਕਰਦੇ ਹਾਂ। ਪਤਾ ਕੀ ਗੱਲ ਹੈ, ਬੰਦਾ ਬਹੁਤ ਮਿਹਨਤੀ ਹੈ, ਇਹ ਬਹੁਤ ਵਧੀਆ ਕੰਮ ਕਰਦਾ ਹੈ ਤੇ ਮਾੜੀ ਬੰਦੇ ਨੂੰ ਸਪੋਰਟ ਦੀ ਲੋੜ ਹੁੰਦੀ ਹੈ। ਸਪੋਰਟ ਕੋਈ ਐ ਨਹੀਂ ਤੁਹਾਨੂੰ ਆਦਾ ਵੀ ਕੋਈ ਇਹਨੂੰ ਵਿਚਾਰੇ ਨੂੰ ਕੋਈ ਪੈਸੇ ਭੇਜ ਦਿਓ ਜਾਂ ਉਹ ਭੇਜ ਦਿਓ। ਹਾਂ, ਬਾਕੀ ਐਂ ਵੀ ਜਿੰਨੇ ਜਿਹੜੇ ਆਸੇ-ਪਾਸੇ ਦੇ ਹੈਗੇ ਆ, ਜਿੰਨੀ ਇਹ ਬੱਗਾ ਹੁਣ ਜਿਵੇਂ ਦੱਸ ਦਿੰਦਾ ਫਲਾਨੇ ਬੰਦੇ ਦੀ ਆਪਾਂ ਲੱਤ ਪਵਾਉਣੀ ਹੈ ਜਾਂ ਅੱਖਾਂ ਦਾ ਇਲਾਜ ਕਰਾਉਣਾ ਜਾਂ ਕੋਈ ਵੀ ਪ੍ਰੋਬਲਮ ਹੈ, ਉਹ ਫਿਰ ਉਸ ਹਿਸਾਬ ਨਾਲ ਅਕਾਊਂਟ ਨੰਬਰ ਪਾ ਦਿੰਦੇ ਆ, ਉਹਨਾਂ ਦਾ ਉਵੇਂ ਹੋ ਜਾਂਦਾ। ਪਰ ਹੁਣ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ ਵੀ ਤੁਸੀਂ ਬੱਗੇ ਦੀ ਹੋਰ ਨਹੀਂ ਸਪੋਰਟ ਕਰ ਸਕਦੇ ਤਾਂ ਵਿਚਾਰੇ ਦੀ Facebook 'ਤੇ ਜ਼ਰੂਰ ਕਰੋ। Facebook 'ਤੇ ਵਿਚਾਰਾ ਵੀਡੀਓ ਪਾਉਂਦਾ, ਹੁਣ ਉਹਨੂੰ ਆਖਿਆ YouTube 'ਤੇ ਬਣਾ ਲਾ, ਉੱਥੇ ਬਣਾਊਗਾ। Facebook 'ਤੇ YouTube 'ਤੇ ਬੱਗੇ ਦੀ ਫੁੱਲ ਮਦਦ ਕਰੋ। ਮੈਂ ਤੁਹਾਨੂੰ ਦਿਖਾਉਣਾ ਇਹਦਾ ਵਿਚਾਰੇ ਦਾ ਜਿਹੜਾ ਪੇਜ ਬਣਿਆ ਹੋਇਆ। ਬੱਗਾ ਜੀ ਦਿਖਾਇਓ ਮਾੜਾ ਜਿਹਾ ਪੇਜ।
ਆਹਾ ਜੀ ਮਾਨ ਸਾਹਿਬ ਜੀ।
ਆਹ ਦੇਖੋ ਜੀ, ਆਹ ਬੱਗਾ ਚੌਹਾਨ ਦੇ ਨਾਂ 'ਤੇ ਬਣਿਆ ਹੋਇਆ ਜੀ, ਤੇ ਬਵੰਜਾ ਸੌ ਵਿਚਾਰੇ ਦੇ ਫੋਲੋਅਰ ਹੈ। ਤੇ ਇਹਦੀ ਵਿਚਾਰੇ ਦੀ ਇੱਥੇ ਮਦਦ ਜ਼ਰੂਰ ਕਰੋ। ਤੇ ਜੇ ਤੁਸੀਂ ਇਹਦੀ ਆਈਡੀ ਖੋਲੋਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਬੰਦਾ ਕਿਹੋ ਜਿਹੇ ਕੰਮ ਕਰਦਾ। ਤੁਸੀਂ ਲਾ ਲਓ ਸਾਹਿਬ ਇੱਧਰੋਂ ਡੱਬ ਵਾਲੀ ਤਾਈਂ, ਮਲੋਟ ਤਾਈਂ ਸਾਰਾ ਕੁਛ ਇਹ ਤੇ ਦੱਸਿਆ ਵੀ ਇਹਨੇ ਕਿਹਦਾ ਕਿਹਦਾ ਇਲਾਜ ਕਰਾਇਆ, ਕਿਹਦਾ ਆਪਰੇਸ਼ਨ ਕਰਾਇਆ। ਬਹੁਤ ਮਿਹਨਤੀ ਬੰਦਾ, ਜਿੰਨਾ ਮਰਜ਼ੀ ਤੁਸੀਂ ਕਹਿ ਲਓ ਵੀ ਮਤਲਬ ਇੰਨਾ ਜ਼ਿਆਦਾ ਮਿਹਨਤੀ ਬੰਦਾ ਇਹ ਵੀ ਨਾ ਦਿਨ ਵੇਖੇ ਨਾ ਰਾਤ ਵੇਖੇ, ਜਦੋਂ ਇਹਨੂੰ ਕੋਈ ਫੋਨ ਆ ਜਾਂਦਾ ਉੱਡਿਆ ਜਾਂਦਾ ਵਿਚਾਰਾ। ਤੇ ਇਮਾਨਦਾਰ ਬਹੁਤ, ਸਭ ਤੋਂ ਵੱਡੀ ਗੱਲ ਹੈ। ਤੇ ਇਹਦਾ ਬਾਈ ਦਾ ਮੈਨੂੰ ਕਈ ਦਿਨਾਂ ਤੋਂ ਫੋਨ ਆਈ ਜਾਂਦਾ ਸੀ ਵੀ ਕਹਿੰਦਾ ਬਾਈ ਜੀ ਪਿੰਡ ਕਦੋਂ ਆਉਂਗੇ। ਸਭ ਤੋਂ ਪਹਿਲਾਂ ਮੈਂ ਕੱਲ੍ਹ ਆਉਣ ਸਾਰ ਬੱਗੇ ਨੂੰ ਫੋਨ ਮਾਰਿਆ ਤੇ ਬਾਈ ਬਣ ਕੇ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਦੀ ਬਸ ਨਾ ਮਦਦ ਕਰੋ ਜ਼ਰੂਰ, ਸ਼ੇਅਰ ਕਰ ਦਿਓ ਇਹਦਾ ਪੇਜ ਜਿੰਨੇ ਜੋਗੇ ਵੀ ਹੈਗੇ ਆ। ਇੱਕ ਸ਼ੇਅਰ ਕਰਨ ਨਾਲ ਤੁਹਾਡਾ ਮਤਲਬ ਉਹ ਨਹੀਂਗਾ ਵੀ ਕੁਛ ਘਸ ਜੂਗਾ, ਕਿਉਂਕਿ ਐਂ ਆ ਵੀ ਜਿਹੜੇ ਵੀ ਬੱਗੇ ਨੇ ਵਾਅਦਾ ਕਰਿਆ ਹੋਇਆ, ਜਿਹੜੇ ਪੈਸੇ ਇਹਨੂੰ Facebook ਤੋਂ ਆਉਣਗੇ ਜਾਂ YouTube ਤੋਂ ਆਉਣਗੇ, ਸਾਰੇ ਪੈਸੇ ਇਹ ਮਤਲਬ ਇਲਾਜ 'ਤੇ ਲਾਊਗਾ, ਸੇਵਾ ਕਰਨ 'ਤੇ ਲਾਊਗਾ। ਤੇ ਮਤਲਬ ਤੁਸੀਂ ਆਪ ਹੀ ਦੇਖ ਲਓ ਯਾਰ ਵੀ ਬੰਦਾ ਪੇਜ ਤਾਂ ਖੋਲ੍ਹੋ, ਤੁਹਾਨੂੰ ਪਤਾ ਲੱਗ ਜੂ ਬੰਦਾ ਕਿੰਨਾ ਹਿੰਮਤੀ ਹੈ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵਾਰ-ਵਾਰ ਵੀ ਬੱਗੇ ਦੀ ਸਪੋਰਟ ਜ਼ਰੂਰ ਕਰੋ। ਕਿਉਂ ਬੱਗਾ ਜੀ?
ਬਹੁਤ ਬਹੁਤ ਅੱਜੂ ਮਾਨ ਜੀ ਤੁਹਾਡੀ ਬੜੀ ਬੜੀ ਮਿਹਰਬਾਨੀ ਜੀ, ਜਿਨ੍ਹਾਂ ਨੇ ਤੁਸੀਂ ਸਾਡੇ ਬਾਰੇ ਭੈਣ ਭਰਾਵਾਂ ਨੂੰ ਦੱਸਿਆ ਜੀ।
ਹਾਂਜੀ
ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ
ਜਿੰਨੇ ਵੀ ਸਰੋਤੇ ਤੁਹਾਡੇ ਨਾਲ ਜੁੜੇ ਆ ਜੀ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਹਾਂਜੀ
ਤੇ ਸਾਡੀ ਜੀ ਇੱਕ ਇਹੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੀ ਸਪੋਰਟ ਜ਼ਰੂਰ ਕਰਿਓ ਬਾਈ ਜੀ।
ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਇਹ ਫੋਲੋਵਰਾਂ ਦੀ ਲੋੜ ਹੈਗੀ ਆ ਵੀ ਆਪਾਂ ਨੂੰ Facebook ਤੋਂ ਜਿੰਨੀ ਵੀ ਕਮਾਈ ਆਇਆ ਕਰੂਗੀ, ਆਪਾਂ ਉਹ ਸੇਵਾ ਦੇ ਵਿੱਚ ਹੀ ਲਾਇਆ ਕਰਨੀ ਹੈਗੀ ਆ ਜੀ।
ਹਾਂਜੀ ਹਾਂਜੀ ਵੈਰੀ ਗੁੱਡ ਬੱਗੇ ਬਾਈ।
ਤੇ ਬਾਬੇ ਸਰਦੂਲ ਖਾਨ ਜੀ ਦਾ ਜੋ ਮੁੰਡਾ ਹੈਗਾ ਜੀ ਬੱਬੂ, ਇਹ ਵਿਚਾਰਾ ਜੀ ਤੇਰਾਂ ਤਰੀਕ ਨੂੰ ਮੇਰੇ ਨਾਲ ਹੀ ਗਿਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਬਠਿੰਡਿਓਂ ਆ ਬਾਦਲ ਹਸਪਤਾਲ ਚੋਂ ਜੀ ਪੇਸ਼ੈਂਟ ਚੱਕ ਕੇ ਉਹਨੂੰ ਰਹਿ ਕੇ ਕਲਾਂ ਛੱਡਿਆ ਸੀਗਾ ਜੀ, ਉਹਦੀ ਲੱਤ ਟੁੱਟ ਗਈ ਸੀਗੀ।
ਹਾਂਜੀ
ਉਹਦੇ ਘਰ ਦੀ ਵਿਚਾਰੇ ਦੀ ਪੋਚੇ ਪਾਚੇ ਲਾ ਕੇ ਟਾਈਮ ਪਾਸ ਕਰਦੀ ਹੈ ਤੇ ਬਾਬਾ ਸਰਦੂਲ ਖਾਨ ਜੀ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਹੈਗੇ ਜੀ, ਇਹ ਪਤਾ ਹੀ ਹੈ ਜੀ ਜਿਹੜੇ ਉਹਨਾਂ ਨੂੰ ਜਾਣਦੇ ਹੈਗੇ ਜੀ।
ਹਾਂਜੀ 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 ਤੇ ਇਹਦੀ ਉਮਰ ਵੀ ਬੜੀ ਛੋਟੀ ਸੀ ਨਾ ਜੀ।
ਹਾਂਜੀ ਹਾਂਜੀ, ਉਮਰ ਵੀ ਵਿਚਾਰੇ ਦੀ, ਵਿਆਹਿਆ ਨਹੀਂ ਸੀਗਾ, ਇੱਕ ਵਾਰ ਹੀ ਸੀਗਾ। ਸੋ ਪ੍ਰਮਾਤਮਾ ਨੇ ਬਹੁਤ ਵੱਡਾ ਘਾਟਾ ਦਿੱਤਾ ਜੀ ਉਹਨਾਂ ਨੂੰ।
ਹਾਂਜੀ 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 ਬਹੁਤ ਵੱਡਾ ਜੀ, ਬਹੁਤ ਵੱਡਾ। ਇੱਕ ਗੱਲ ਹੋਰ ਆ, ਦੇਖ ਲਓ ਤੁਸੀਂ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ, ਜਮਾਂ ਹੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ ਸੀ, ਬਹੁਤ ਸਿਆਣਾ ਜਵਾਕ ਸੀ।
ਤੇ ਜਿਹੜਾ ਕਦੇ ਹਾਂਜੀ ਕਿਸੇ ਹਾਂਜੀ, ਤੇ ਜੀ ਸਾਰਿਆਂ ਨੂੰ ਬਸ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਸਪੋਰਟ ਜ਼ਰੂਰ ਕਰਿਓ ਜੀ, ਤਾਂ ਜੋ ਅਸੀਂ ਵੱਧ ਤੋਂ ਵੱਧ ਪਰਿਵਾਰਾਂ ਦਾ ਜਿਹੜਾ ਭਲਾ ਕਰ ਸਕੀਏ ਜੀ ਤੁਹਾਡੇ ਸਹਿਯੋਗ ਨਾਲ ਜੀ।
ਹਾਂਜੀ, ਚਲੋ।
ਤੇ ਵੀਡੀਓ ਤੁਸੀਂ ਸਾਡੇ ਪੇਜ ਤੇ ਜਾ ਕੇ ਜੀ ਤੁਸੀਂ ਵੇਖ ਸਕਦੇ ਹੋ ਜੀ, ਸਾਡੇ ਕੀ ਜਿਹੜੀ ਸੇਵਾ ਕਿਹੜੀ ਕਿਹੜੀ ਚੀਜ਼ ਦੀਆਂ ਚੱਲਦੀਆਂ, ਤੁਹਾਨੂੰ ਹਰ ਇੱਕ ਵੀਡੀਓ ਮਿਲੂਗੀ ਜੀ ਪੇਜ ਤੇ।
ਹਾਂਜੀ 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 ਤੇ ਬਾਈ ਜੀ ਆਪਣੀ ਸੰਸਥਾ ਜਿਹੜੀ ਇਹ ਮਤਲਬ ਕੌਣ ਕੌਣ ਚਲਾ ਰਿਹਾ ਜੀ?
ਇਹ ਜੀ ਸਹਾਇਤਾ ਫਾਊਂਡੇਸ਼ਨ ਕੈਨੇਡਾ ਤੇ ਲੁਧਿਆਣਾ ਦੇ ਵਿੱਚ ਸਾਡਾ ਦਫ਼ਤਰ ਹੈ ਜੀ, ਡਾਕਟਰ ਰਜਿੰਦਰ ਹਸਪੀਟਲ ਜੀ।
ਠੀਕ ਹੈ ਜੀ।
ਇਹ ਜੀ ਦਾਨੀ ਸੱਜਣ ਮੰਨ ਲਓ ਵੀ ਜਿਵੇਂ ਜਿਵੇਂ ਕੋਈ ਸਪੋਰਟ ਕਰੀ ਜਾਂਦੇ, ਕਿਸੇ ਨੂੰ ਕੋਈ ਟਰਾਈਸਾਈਕਲ ਦੇਣਾ ਜੀ ਜਾਂ ਕਿਸੇ ਨੂੰ ਕੋਈ ਰਾਸ਼ਨ ਦੇਣਾ ਲੋੜਵੰਦ ਨੂੰ।
ਹਾਂਜੀ ਹਾਂਜੀ
ਮਾਤਾ ਜੀ ਹੋਰੀ ਕਹਿੰਦੇ ਆ ਵੀ ਰਾਸ਼ਨ ਦੇ ਵਿੱਚ ਵੀ ਪੁੱਤ ਅੱਜ ਅਸੀਂ ਰੱਜ ਕੇ ਖਾਵਾਂਗੇ, ਜਿਹੜੇ ਚਾਰ ਚਾਰ ਦਿਨਾਂ ਤੋਂ ਭੁੱਖੇ ਬੈਠੇ ਸੀਗੇ ਜੀ।
ਹਾਂ, ਨਹੀਂ ਸਹੀ ਗੱਲ ਹੈ ਜੀ।
ਇੱਕ ਦਿਨ ਦੇ ਵਿੱਚ ਹੀ ਦਸ ਦਸ ਪਰਿਵਾਰਾਂ ਨੂੰ ਰਾਸ਼ਨ ਵੰਡਣਾ।
ਨਹੀਂ ਨਹੀਂ ਬਿਲਕੁਲ, ਬਹੁਤ ਵੱਡਾ।
ਤੇ ਸਾਰੀਆਂ ਵੀਡੀਓ ਜੀ ਤੁਹਾਨੂੰ ਮਿਲਣਗੀਆਂ ਜੀ, ਆਪਾਂ ਕਿਹੜੀ ਕਿਹੜੀ ਤਰ੍ਹਾਂ ਦੀ ਸੇਵਾ ਕਰਦੇ ਹਾਂ ਜੀ।
ਵੈਰੀ ਗੁੱਡ, ਵੈਰੀ ਗੁੱਡ ਬੱਗੇ ਬਾਈ।
ਵੀ ਇਕੱਲੀ ਇਕੱਲੀ ਚੀਜ਼ ਦੀ ਤੁਹਾਨੂੰ ਸਮਝ ਆਊਗੀ ਜੀ, ਤੇ ਵੇਖੋਗੇ ਤੇ ਤੁਸੀਂ ਆਪ ਹੀ ਆਖੋਗੇ ਵੀ ਵਾਕਈ ਇਨਸਾਨੀਅਤ ਆ।
ਹੂੰ,
ਆਪਾਂ ਇੱਕ ਇਨਸਾਨੀਅਤ ਨਾਲ ਸਮਝ ਕੇ ਸੇਵਾ ਕਰਦੇ ਹਾਂ ਜੀ, ਇੱਥੇ ਕੁਛ ਨਹੀਂ ਜਾਣਾ ਜੀ ਨਾਲ, ਆਪਾਂ ਨੂੰ ਬਸ ਇਕੱਲਾ ਆਪਣਾ ਮਾਸ ਹੀ ਜਾਣਾ ਤੇ ਧਨ ਜਾਣਾ ਜੀ।
ਸਹੀ ਗੱਲ ਹੈ। ਬਿਲਕੁਲ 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 ਬੱਗੇ ਬਾਈ, ਇੱਥੇ ਹੀ ਰਹਿ ਜਾਣਾ ਬਿਲਕੁਲ।
ਜਿਹੜਾ ਪੈਸਾ ਧੇਲੀ ਸਭ ਕੁਝ ਇੱਥੇ ਹੀ ਰਹਿ ਜਾਣਾ ਜੀ। ਵੱਧ ਤੋਂ ਵੱਧ ਕਿਸੇ ਦਾ ਬੇਸਹਾਰੇ ਦਾ ਸਹਾਰਾ ਜ਼ਰੂਰ ਬਣੋ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਨੂੰ ਪੈਸੇ ਨਹੀਂ ਭੇਜਣੇ, ਕੋਈ ਸਾਨੂੰ ਮਦਦ ਨਹੀਂ ਕਰਨੀ, ਤੁਸੀਂ ਆਪ ਕਿਸੇ ਦਾ ਡਾਇਰੈਕਟਲੀ ਸਹਾਰਾ ਬਣੋ ਜੀ।
ਹਾਂ, ਹੂੰ, ਸਹੀ ਗੱਲ ਹੈ ਜੀ।
ਬਸ ਸਾਡੀ ਇਹੀ ਬੇਨਤੀ ਹੈ ਜੀ।
ਚਲੋ ਜੀ ਬੱਗਾ ਜੀ, ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਸੇਵਾ ਕਰਦੇ ਰਹੋ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਬੱਗੇ ਬਾਈ ਦੀ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਜੀ ਮਿਹਰਬਾਨੀ ਮਾਨ ਸਾਹਿਬ ਤੁਹਾਡੀ।
ਓਕੇ।
ਇਹਨਾਂ ਦੇ ਪੇਟ ਦੇ ਵਿੱਚ ਨਾੜਾਂ ਦਾ ਗੁੱਛਾ ਜਿਹੜਾ ਉਹ ਬਣ ਗਿਆ ਹੈਗਾ ਜੀ। ਇਹਨਾਂ ਦਾ ਕੋਈ ਆਪਰੇਸ਼ਨ ਵੀ ਨਹੀਂ ਹੋ ਸਕਦਾ ਤੇ ਇਹਨਾਂ ਦੀ ਇੱਕ ਦਵਾਈ ਹੈ ਜਿਹੜੀ ਉਹ ਚੱਲਦੀ ਹੈਗੀ ਹੈ ਜੀ। ਬਾਈ ਗਰੈਂਡੀ ਧਾਲੀਵਾਲ ਜੀ ਹੋਰਾਂ ਵੱਲੋਂ ਜੀ ਇਸ ਪਰਿਵਾਰ ਨੂੰ ਪੰਜ ਹਜ਼ਾਰ ਰੁਪਏ ਦੀ ਸੇਵਾ ਲੈ ਕੇ ਪਹੁੰਚੇ ਜੀ।
ਸੁਣੋਗੇ?
ਤੇ ਇਹ ਭੈਣ ਵਿਚਾਰੀ ਪੰਜ ਛੇ ਸਾਲ ਤੋਂ ਜੀ ਮੰਜੇ 'ਚ ਹੀ ਪਏ ਹੈ ਜੀ, ਤੇ ਇਹਨਾਂ ਦੀ ਹਾਲਤ ਹੈ ਜਿਹੜੀ ਤੁਸੀਂ ਦੇਖ ਹੀ ਸਕਦੇ ਹੋ। ਤੇ ਸਾਡੀ ਸਤਿਕਾਰਯੋਗ ਆਂਟੀ ਕੁਲਵਿੰਦਰ ਕੌਰ ਜੀ ਵੱਲੋਂ ਜੀ ਅਸੀਂ ਇਹਨਾਂ ਨੂੰ ਪੰਜ ਹਜ਼ਾਰ ਰੁਪਏ ਦੀ ਸਹਾਇਤਾ ਲੈ ਕੇ ਪਹੁੰਚੇ ਹਾਂ ਜੀ। ਬਾਈ ਰਵੀ ਸੋਢੀ ਜੀ ਵੱਲੋਂ ਤੇ ਉਹਦੇ ਪਰਿਵਾਰ ਵੱਲੋਂ, ਉਹਨਾਂ ਦੀ ਬੇਟੀ ਦੇ ਦਮਾਦ ਵੱਲੋਂ ਤੇ ਉਹਨਾਂ ਦੀ ਬੇਟੀ ਵੱਲੋਂ ਜੀ, ਤੇ ਅਸੀਂ ਉਹਨਾਂ ਦੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਰਾਸ਼ਨ ਲੈ ਕੇ ਪਹੁੰਚਦਾ ਕਰਤਾ ਹੈਗਾ ਜੀ। ਪੰਦਰਾਂ ਸਾਲਾਂ ਦੀ ਉਮਰ ਆ ਤੇ ਵਿਚਾਰਾ ਲੱਤਾਂ ਤੇ ਗੋਡੇ ਜਿਹੜੇ ਘਸੀੜ ਘਸੀੜ ਕੇ ਤੁਰਦਾ ਸੀਗਾ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਤੇ ਪਰਿਵਾਰ ਦੇ ਹਾਲਾਤ ਆ ਜਿਹੜੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜੀ ਇਹ। ਤੇ ਇਹਨਾਂ ਨੂੰ ਜੀ ਅੱਜ ਜੋ ਟਰਾਈਸਾਈਕਲ ਦੀ ਸੇਵਾ ਲੈ ਕੇ ਪਹੁੰਚੇ ਆ ਜੀ, ਇਹਨਾਂ ਦੇ ਨਾਮ ਬਾਈ ਜੀ ਬੋਲਣਗੇ, ਬੋਲਿਓ ਜੀ ਨਾ।
ਗੁਰਸੰਗੀਤ ਸਿੰਘ ਸਿੱਧੂ।
ਸਾਰੇ ਬੋਲ।
ਗੁਰਸੰਗੀਤ ਸਿੰਘ ਸਿੱਧੂ।
ਹਾਂਜੀ ਦੋਸਤੋ, ਇਹ ਹੈ ਜੀ ਮੇਰਾ ਪਿੰਡ ਆਦਨੀਆਂ ਤੇ ਆਹ ਵਿਚਾਰੇ ਜੀ ਗਰੀਬ ਪਰਿਵਾਰ ਹੈ, ਇਹਨਾਂ ਦੇ ਬਹੁਤ ਮਤਲਬ ਮੰਦਭਾਗੀ ਘਟਨਾ ਹੋਈ ਹੈ ਤੇ ਇੱਥੇ ਅੱਗ ਲੱਗ ਗਈ ਸੀ, ਜਿਹਦੇ ਕਰਕੇ ਇਹਨਾਂ ਦੇ ਦੋ ਪਸ਼ੂ ਸੀ ਇੱਥੇ, ਗਾਂ ਤੇ ਮੱਝ। ਗਾਂ ਤਾਂ ਵਿਚਾਰੀ ਮਾਰੀ ਗਈ ਜੀ ਤੇ ਮੱਝ ਦਾ ਬੁਰਾ ਹਾਲ ਹੋਇਆ ਪਿਆ। ਬਹੁਤ ਗਰੀਬ ਪਰਿਵਾਰ ਹੈ, ਆਹ ਤੁਸੀਂ ਦੇਖ ਸਕਦੇ ਹੋ। ਆਹ ਸੀ ਇਹਦਾ ਵਿਚਾਰੀ ਦਾ ਬਹੁਤ ਬੁਰਾ ਹਾਲ ਹੈ। ਬਾਕੀ ਡਾਕਟਰ ਸਾਹਿਬ ਵਰਗੇ ਬੈਠੇ ਆ, ਆਹ ਵਿਚਾਰਾ ਦਾ ਘਰ ਹੈ। ਤੇ ਦੱਸੋਗੇ ਬਾਈ ਜੀ ਕਿਵੇਂ ਕਿਵੇਂ ਅੱਗ ਲੱਗੀ ਸੀ, ਕੀ ਕਾਰਨ ਬਣਿਆ ਸੀਗਾ?
ਅਸੀਂ ਤਾਂ ਜੀ ਉਧਰ ਬਾਬੇ ਸਰਦੂਲ ਖਾਨ ਕੇ ਘਰੇ ਸੀਗੇ ਜੀ ਸਾਰੇ।
ਹਾਂਜੀ, ਉਹ ਮਰ ਗਈ ਇੱਧਰ। ਹਾਂਜੀ ਹਾਂਜੀ
ਹਾਂ, ਉੱਥੇ ਸੀਗੇ ਤੇ ਅਸੀਂ ਜਦੋਂ ਆਏ ਤੇ ਇੱਥੇ ਅੱਗ ਪੂਰੀ ਲੱਗੀ ਪਈ ਸੀ, ਮਸਾਂ ਬੁਝਾਈ, ਫਿਰ ਅੱਗ ਮੱਚ ਚ ਪਸ਼ੂ ਕੱਢੇ ਬਾਹਰ ਹੀ।
ਹਾਂਜੀ ਹਾਂਜੀ
ਤੇ ਇੱਥੇ ਸਾਰੇ ਆਏ ਆ, ਪਰ ਸਹਾਇਤਾ ਸਾਨੂੰ ਕੋਈ ਨਹੀਂ ਦਿੱਤੀ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਆਪ ਤੇ ਆਪ ਤੇ ਪਸ਼ੂ ਆਪ ਬਚਾਏ ਆ। ਜਦੋਂ ਅੱਗ ਬੁਝਾ ਲਈ ਉਦੋਂ ਫੇਵਰੇਟ ਆਈ ਅੱਗ ਬੁਝਾਉਣ ਵਾਲੀ ਸਾਡੇ ਕੋਲ।
ਅੱਛਾ, ਉਸ ਤੋਂ ਬਾਅਦ ਆਈ ਹੈ।
ਹਾਂਜੀ, ਹੋਰ ਸਾਡੇ ਕੋਲ
ਦੋਸਤੋ ਬਹੁਤ ਮਾੜਾ ਹੋਇਆ, ਜਿੰਨਾ ਵੀ ਕਹਿ ਦਈਏ। ਇਨਸਾਨੀਅਤ ਨਾਤੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰੋ, ਜਿੰਨੀ ਤੁਹਾਡੀ ਸ਼ਰਧਾ, ਦਸ ਰੁਪਈਏ, ਪੰਜਾਹ ਰੁਪਈਏ, ਸੌ ਰੁਪਈਏ, ਜਿੰਨੀ ਤੁਹਾਡੀ ਸ਼ਰਧਾ ਆ। ਇਹਨਾਂ ਦਾ ਅਕਾਊਂਟ ਨੰਬਰ ਹੈ ਜੀ, ਮੈਂ ਪਾ ਦਿੰਦਾ ਨਾਲ। ਆ ਫੜਿਓ ਜੀ ਇੱਕ ਮਿੰਟ, ਮੈਂ ਬਾਕੀ ਫੋਟੋ ਖਿੱਚ ਕੇ ਵੀ ਨਾਲ ਪਾ ਦੂੰਗਾ। ਆ ਜੀ ਇਹਨਾਂ ਦੀ ਮਾਤਾ ਦਾ, ਆ ਇਹਨਾਂ ਦਾ ਆਧਾਰ ਕਾਰਡ ਹੈ। ਤੇ ਜੇ ਕਿਸੇ ਨੇ ਮਤਲਬ ਆ ਆਪਣਾ ਪਿੰਡ ਦਾ ਐਡਰੈਸ ਹੈ ਜੀ, ਜੇ ਕਿਸੇ ਨੇ ਮਤਲਬ ਫੋਨ ਤੇ ਗੱਲ ਕਰਨੀ ਹੈ ਤਾਂ ਨੰਬਰ ਤੁਹਾਨੂੰ ਦੱਸ ਦਿੰਦੇ ਆ। ਇਹਨਾਂ ਦੇ ਫਾਦਰ ਸਾਹਿਬ ਦਾ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸੌ ਅਠਾਸੀ ਅਠਾਈ ਸੱਤ ਸੌ ਪਚਾਨਵੇਂ।
ਉੱਚੀ ਬੋਲੋ ਜੀ ਤੇ ਹੌਲੀ ਬੋਲੋ ਇੱਕ ਵਾਰੀ ਹੋਰ।
ਅਠਾਨਵੇਂ ਸੱਤ ਸੌ ਅਠਾਸੀ ਅਠਾਨਵੇਂ ਸੱਤ ਸੌ ਅਠਾਸੀ ਅਠਾਈ ਸੱਤ ਸੌ ਪਚਾਨਵੇਂ ਜੀ।
ਅਠਾਨਵੇਂ ਸੱਤ ਸੌ ਅਠਾਸੀ ਅਠਾਈ ਸੱਤ ਸੌ ਪਚਾਨਵੇਂ।
ਅਠਾਈ ਸੱਤ ਸੌ ਪਚਾਨਵੇਂ ਜੀ। ਹਾਂਜੀ।
ਤੇ ਕੀ ਨਾਂ ਜੀ ਫਾਦਰ ਸਾਹਿਬ ਦਾ?
ਮੁਸਤੀ ਖਾਨ।
ਮੋਸਤੀ ਖਾਨ। ਤੇ ਬਾਈ ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਵੈਸੇ ਤਾਂ ਆਪਾਂ ਪੰਜਾਬੀ ਕਿਸੇ ਗੱਲੋਂ ਘੱਟ ਨਹੀਂ, ਹਰੇਕ ਦੀ ਮਦਦ ਕਰਦੇ ਆ, ਪਰ ਬਾਈ ਵਰਗੇ ਦੀ ਮਦਦ ਜ਼ਰੂਰ ਕਰੋ। ਤੁਹਾਡੇ ਸਾਹਮਣੇ ਹਾਲਾਤ ਆ ਜੀ, ਦੇਖ ਲਓ, ਦੋ ਵਿਚਾਰਿਆਂ ਦੇ ਪਸ਼ੂ ਸੀਗੇ, ਗਾਂ ਤਾਂ ਵਿਚਾਰੀ ਉਤਰ ਗਈ ਤੇ ਮੱਝ ਦਾ ਹਾਲ ਤੁਸੀਂ ਵੇਖ ਲਿਆ, ਬਹੁਤ ਬੁਰਾ ਹੋਇਆ ਪਿਆ। ਮੈਂ ਦੇਖ ਨਹੀਂ ਸਕਦਾ, ਇੰਨਾ ਜ਼ਿਆਦਾ ਬੁਰਾ ਹਾਲ ਆ। ਪਰਿਵਾਰ ਤੁਸੀਂ ਵੇਖ ਲਓ, ਨਰਮ ਪਰਿਵਾਰ ਆ ਵਿਚਾਰਾ। ਆ ਦੋ ਕਮਰੇ ਆ ਜੀ। ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ ਜੀ। ਆਹ ਸੀ ਜੀ। ਤੇ ਬਾਕੀ ਮੈਂ ਆ ਬਾਈ ਦੇ ਜਿਹੜਾ ਅਕਾਊਂਟ ਨੰਬਰ ਇਹਨਾਂ ਦਾ ਜੀ, ਮੈਂ ਇਹਦੀ ਫੋਟੋ ਪਾਉਣ ਲੱਗਿਆ, ਤੁਸੀਂ ਦੇਖ ਲਿਓ। ਜਮਾ ਹੱਥ ਬੰਨ੍ਹ ਕੇ ਬੇਨਤੀ ਦੋਸਤੋ। ਦੋਸਤੋ ਮਤਲਬ ਨਾ ਆਪਾਂ ਚੰਗੀ ਤਰ੍ਹਾਂ ਇਹਦੇ ਤੇ I F C code ਨਹੀਂ ਲਿਖਿਆ ਸੀ, ਫਿਰ ਅੰਦਰੋਂ ਪੇਜ ਕੱਢ ਕੇ ਅਸੀਂ ਇੱਥੇ ਇਸ ਤੇ ਲਿਖਿਆ ਹੋਇਆ, ਤੁਸੀਂ ਦੇਖ ਲਓ, ਮੈਂ ਫੋਟੋ ਪਾਉਂਗਾ ਨਾਲ। ਤੇ ਜ਼ਰੂਰ ਮਦਦ ਕਰੋ ਜੀ ਜਿੰਨੀ ਤੁਹਾਡੀ ਸ਼ਰਧਾ ਹੋਈ। ਬਾਕੀ ਜੇ ਕੋਈ ਮਤਲਬ ਨਹੀਂ ਵੀ ਕੋਈ ਨੂੰ ਦਿੱਕਤ ਆਉਂਦੀ ਹੈ ਜਾਂ ਅਕਾਊਂਟ ਨੰਬਰ ਬਾਰੇ ਕੁਝ ਪੁੱਛਣਾ ਤਾਂ ਜਿਹੜਾ ਆਪਾਂ ਮੋਬਾਈਲ ਨੰਬਰ ਬੋਲਿਆ ਜੀ ਇਹਨਾਂ ਦੇ ਫਾਦਰ ਸਾਹਿਬ ਦਾ, ਉਹਦੇ ਤੇ ਤੁਸੀਂ ਸੰਪਰਕ ਕਰ ਲਿਓ। ਆਪਾਂ ਦੋ ਤਿੰਨ ਵਾਰੀ ਮੋਬਾਈਲ ਨੰਬਰ ਦੱਸਤਾ। ਜੇ ਕੋਈ ਫਿਰ ਵੀ ਦਿੱਕਤ ਆਉਂਦੀ ਤਾਂ ਤੁਸੀਂ ਮੈਨੂੰ ਫੋਨ ਲਾ ਲਿਓ, ਮੈਂ ਸਿੱਧੀ ਇਹਨਾਂ ਨਾਲ ਗੱਲ ਕਰਵਾ ਦੂੰਗਾ ਤੁਹਾਡੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਦਦ ਜ਼ਰੂਰ ਕਰਿਓ ਵਿਚਾਰੇ ਦੀ, ਗਰੀਬ ਪਰਿਵਾਰ ਹੈ ਤੇ ਬਾਕੀ ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਆ। ਚਲੋ ਇਨਸਾਨੀਅਤ ਨਾਤੇ ਇਹ ਪਰਿਵਾਰ ਦੀ ਮਦਦ ਕਰਨੀ ਆਪਣਾ ਫਰਜ਼ ਬਣਦਾ, ਸਾਰੇ ਕਰੋ, ਅਸੀਂ ਵੀ ਕਰ ਰਹੇ ਹਾਂ।